ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਬਾਈ ਸਪਾਰ ਪਹੁੰਚੇ ਸੀ ਮੇਲੇ ਤੇ ਆਪਾਂ, ਤੇ ਬਾਈ ਸਫੀ ਖੜਾ ਆਪਣੇ ਲਵੇ ਕਲਸੀਆਂ ਵਾਲਾ। ਆਪਾਂ ਜਿੱਥੇ ਵੀ ਜਾਈਏ ਆ ਬਾਈ ਦੀ ਵੀਡੀਓ ਜ਼ਰੂਰ ਬਣਾਉਂਦੇ ਆ, ਕਿਉਂਕਿ ਇਹਦੇ ਜਾਨਵਰ ਬਾਈ ਚੰਗੇ ਨੇ, ਬਹੁਤ ਚੰਗੀ ਬਲੱਡ ਲਾਈਨ ਆ, ਜਹਾਂਗੀਰ ਬਲੱਡ ਲਾਈਨ ਤੇ ਬਾਈ ਦੇ ਕੋਲੇ ਆ, ਤੇ ਵਧੀਆ ਬੱਕਰੀਆਂ ਨੇ। ਤੇ ਸਫੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਸਫੀ, ਪਹਿਲਾਂ ਤਾਂ ਆਪਦਾ ਇੱਕ ਵਾਰੀ ਨੰਬਰ ਬੋਲ ਦੇ, ਕਿਉਂਕਿ ਪਹਿਲਾਂ ਆਪਾਂ ਵੀਡੀਓ ਪਾਈ ਸੀ ਤੇਰੀ, ਤਾਂ ਤੇਰਾ ਨੰਬਰ ਬਹੁਤ ਬਾਈਆਂ ਨੇ ਮੰਗਿਆ ਵੀ ਸਫੀ ਬਾਈ ਦਾ ਨੰਬਰ ਚਾਹੀਦਾ। ਤੇ ਪਹਿਲਾ ਨੰਬਰ ਬੋਲ ਦੇ।
ਆਹ ਨੰਬਰ ਬੋਲਿਆ ਜਾ। ਆ ਜਾ ਆ ਜਾ, ਨੰਬਰ ਦੱਸ ਦੇ ਆਪਣੇ ਵਾਲਾ।
ਦੱਸ ਪੁੱਤ ਨੰਬਰ ਓਏ।
8725862133।
ਇੱਕ ਵਾਰੀ ਹੋਰ ਬੋਲੀ।
8725862133।
ਠੀਕ ਆ, ਲਓ ਬਈ ਆਹ ਨੰਬਰ ਆ ਸਫੀ ਦਾ, ਆਪਾਂ ਸ਼ੁਰੂ 'ਚ ਹੀ ਦੱਸਤਾ ਵੀਡੀਓ ਦੇ, ਤੇ ਇਹਦਾ ਬਾਈ ਨਾਲ ਗੱਲਬਾਤ ਕਰ ਲਿਓ। ਸਫੀ, ਜਾਨਵਰ ਮਿਲ ਜਾਂਦੇ ਆਪਣੇ ਕੋਲੋਂ ਜੇ ਕੋਈ ਬੱਕਰੀ ਜਾਂ ਪੱਠ ਕੋਈ ਵੀ ਲੈਂਦਾ ਬੰਦਾ?
ਹਾਂ ਵੀਰੇ, ਮਿਲ ਤਾਂ ਜਾਂਦੇ ਆ, ਉਹ ਮਿਲਦੇ ਆ ਜਦੋਂ ਸੂਆ ਪੈਂਦਾ ਉਦੋਂ ਮਿਲ ਜਾਂਦੇ ਆ।
ਸੂਆ ਕਦੋਂ ਪਊ ਹੁਣ ਬਾਈ?
ਸੂਆ ਆਪਣਾ ਲੋਹੜੀਆਂ ਬਾਅਦ ਪਊ ਬੱਕਰੀਆਂ ਦਾ।
ਲੋਹੜੀਆਂ ਬਾਅਦ ਪਊਗਾ। ਹੁਣ ਕ੍ਰਾਸ ਕਰਾਤੀਆਂ?
ਹਾਂ, ਲੋਹੜੀਆਂ ਬਾਅਦ ਪਊ। ਹਾਂ, ਹੁਣ ਬੱਕਰਾ ਛੱਡਤਾ ਕੱਲ ਦਾ ਛੱਡਿਆ ਹੋਇਆ।
ਅੱਛਾ, ਕਿਹੜਾ ਬੱਕਰਾ ਛੱਡਿਆ ਪਹਿਲਾਂ ਉਹੀ ਫੜ ਕੇ ਲਿਆ, ਆਪਾਂ ਉਹ ਤੇ ਸ਼ੁਰੂ ਕਰਦੇ ਆਂ। ਤੇ ਬਾਈ ਜਿਹੜਾ ਬੱਕਰਾ ਬਾਈ ਨੇ ਛੱਡਿਆ ਬੱਕਰੀਆਂ ਤੇ, ਹੁਣ ਉਹ ਦਿਖਾਉਂਦੇ ਤੁਹਾਨੂੰ ਆਪਾਂ ਵੀਡੀਓ ਅੱਜ ਉਹ ਤੋਂ ਸ਼ੁਰੂ ਕਰਦੇ ਆਂ।
ਆ ਲਿਆ ਓਏ, ਆ ਫੜੀ ਛੋਟੀ
ਤੇ ਜੇ ਕਿਸੇ ਨੇ ਮਾਲ ਇਹ ਤੋਂ ਲੈਣਾ ਹੁੰਦਾ, ਪੱਠ ਬੱਕਰੀ ਕੁਝ ਵੀ ਲੈਣਾ ਹੁੰਦਾ, ਤਾਂ ਜਦੋਂ ਸੂਆ ਪੈਂਦਾ ਇਹ ਕਹਿੰਦਾ ਵੀ ਉਦੋਂ ਮਿਲ ਸਕਦੀ ਆ, ਤਾਂ ਵੀ ਪਹਿਲਾਂ ਨਹੀਂ।
ਭੈਣ ਦਾ ਬਸ ਪਰੇ। ਹੁਣ ਆਪਾਂ ਪੰਜ ਪੰਜ ਸੱਤ ਕੁ ਬੱਕਰੀਆਂ ਇਹ ਤੋਂ ਭਰਾਵਾਂਗੇ, ਬਾਕੀ ਆਪਣਾ ਵੱਡਾ ਬੱਕਰਾ ਘਰੇ ਆ।
ਅੱਛਾ ਠੀਕ ਆ, ਇਹਨੂੰ ਐ ਨੂੰ ਕਰੀ ਮਾੜਾ ਜਿਹਾ।
ਪਰੇ ਹੋਆ ਵੀ।
ਲਓ ਬਾਈ ਬੱਕਰਾ ਦੇਖ ਲਓ ਯਾਰ, ਬੱਕਰੇ ਦਾ ਕੱਦ ਕੁੱਦ ਦੇਖ ਲਓ। ਤੇ ਬਾਕੀ ਇਹਦੀ ਡਿਟੇਲ ਦੱਸੀ ਕੀ ਹੋ ਗਿਆ, ਇਹ ਕਿੰਨੇ ਦੰਦ ਹੋ ਗਿਆ?
ਇਹ ਵੀਰੇ ਚਾਰ ਆ।
ਡੈਂਬਲਾ ਥੱਲੋਂ ਦਿਖਾਈ ਬਾਈ ਬੱਕਰਾ, ਬੱਕਰਾ ਥੱਲੋਂ ਐ ਦੂਰ ਦੂਰੋਂ ਹੋ, ਦੂਰ ਹੋ ਕੇ ਦਿਖਾ ਦੇ।
ਪਰੇ ਹਟ। ਹਜੇ ਇਹ ਜਾਣੀ ਉਮਰ ਇਹਦੀ 1.5 ਸਾਲ ਹੋਈ ਆ।
ਇਹ 1.5 ਸਾਲ ਹੋ ਗਿਆ ਹੈ।
ਹਾਂ, 1.5 ਸਾਲ ਦਾ ਹੋ ਗਿਆ, ਪਰ ਇਹ ਮੇਲੇ ਨੂੰ ਬਚਾ ਸੀ, ਛੋਟਾ ਸੀ।
ਠੀਕ ਆ, ਛੋਟਾ ਸੀ ਮੈਂ ਦੇਖਿਆ ਨਾ, ਆਪਾਂ ਵੀਡੀਓ ਵੀ ਬਣਾਈ ਆ ਉਦੋਂ ਛੋਟਾ ਸੀ।
ਹਾਂ ਹਾਂ, ਉਦੋਂ ਛੋਟਾ ਸੀ ਇਹ।
ਇਹ ਹਾਈਟ ਬਾਈ ਕਦੋਂ ਕੁ ਚੱਕਣ ਲੱਗਦਾ ਯਾਰ?
ਇਹ ਚੱਕ ਲੈਂਦੇ ਆ ਜਾਣੀ ਚਾਰ ਦੰਦ ਤੋਂ ਬਾਅਦ, 6 ਤੋਂ ਬਾਅਦ ਤਾਂ ਫਿਰ ਕਰੀ ਜਾਂਦੇ ਆ, ਇੱਕਦਮ ਹੀ ਕਰ ਜਾਂਦੇ ਆ ਫਿਰ ਤਾਂ।
ਇੱਕਦਮ ਹੀ ਕਰ ਦਿੰਦੇ ਨਾ, ਪਹਿਲਾਂ ਖੜੇ ਰਹਿਣ।
ਹਾਂ, ਪਹਿਲਾਂ ਚਾਹੇ ਖੜੇ ਰਹਿਣ, ਪਹਿਲਾਂ ਵਿੱਚ ਤਾਂ ਕਰ ਜਾਂਦੇ ਆ, ਵਿੱਚ ਜਾਣੀ ਛੋਟੇ ਰਹਿੰਦੇ ਆ, ਫਿਰ ਜਦੋਂ ਚਾਰ ਦੰਦ 6 ਹੋ ਗਿਆ ਫਿਰ ਇੱਕਦਮ ਕਰ ਜਾਂਦੇ ਆ।
ਹੁਣ ਕਿੰਨੇ ਦੰਦ ਹੋ ਗਏ ਇਹ?
ਹੁਣ ਇਹ 4 ਹੋਊਗਾ ਤੇ ਬਾਕੀ ਹਾਈਟ ਤਾਂ ਇਹ ਇਹਦੀ ਮੈਨੂੰ ਸ਼ੱਕ 45 ਦੇ ਲਵੇ ਹੋਊਗੀ ਹੁਣ, ਤੇ ਇਹਨੇ ਇੱਕਦਮ ਹੀ ਚੱਕ ਜਾਣੀ ਆ।
ਹੂੰ ਹੂੰ ਕਿੰਨੀਆਂ ਬੱਕਰੀਆਂ ਕਰਾਈਆਂ ਨੇ ਕ੍ਰਾਸ ਇਹ ਤੋਂ?
ਇਹ ਤਾਂ ਹੁਣ ਛੱਡਣਾ ਆਪਾਂ ਨੇ ਹਜੇ ਇਹ ਨਾ ਆ, ਬਸ ਹੁਣ ਝੁੱਲੀ ਖੋਲ ਦਾਂਗੇ ਜਾ ਕੇ ਆ ਮੇਲੇ ਤੋਂ ਬਾਅਦ ਇਹਦਾ।
ਹਜੇ ਛੱਡਿਆ ਨਹੀਂ? ਇਹਦਾ ਰਿਜ਼ਲਟ ਲੈਤਾ ਪਹਿਲਾਂ?
ਹਾਂ, ਇੱਕ ਪੱਠ ਹੈ ਇਹਦੀ ਆਪਣੇ ਕੋਲੇ।
ਹੈਗੀਆਂ ਪੱਠਾਂ ਉਰੇ ਹੈਗੀ?
ਹਾਂ, ਉਹਦੇ ਨਾਲ ਆ।
ਉਹ ਦਿਖਾਈ ਬਾਈ, ਲਈ ਪੁੱਤ ਫੜ ਕੇ ਪੱਠ ਹੋਏ।
ਉਹ ਛੋਟੀ ਪੱਠ ਲਿਆ ਫੜ ਕੇ ਛੋਟੀ।
ਲਓ ਵੀ ਇਹਦਾ ਰਿਜ਼ਲਟ ਦਿਖਾਉਂਦੇ ਆ ਬਾਈ ਬੱਕਰੇ ਦਾ।
ਹਾਂ, ਦੇਖੀ ਵੀਰੇ,
ਤੇ ਹੁਣ ਇਹ 6 ਦੰਦ 4 ਦੰਦ ਹੋ ਗਏ ਸਫੀ ਕਹਿੰਦਾ। ਤੇ ਆ ਜਾਓ ਇੱਧਰ ਹੀ ਆ ਜਾਓ, ਉਰੇ ਆ ਡੈਂਪਲਾ, ਉਰੇ ਆ ਜਾ।
ਦੇਖੀ। ਇਹ ਆਪਾਂ ਨੇ ਨਿੱਕੇ ਜਿਹੇ ਹੁੰਦੇ ਤੋਂ ਲਵਾਈ ਸੀ ਬੱਕਰੀ ਤੋਂ, ਉਦੋਂ ਇਹ ਦੁੱਗਾ ਹੀ ਸੀ ਮੈਨੂੰ ਸ਼ੱਕਾ, ਉਦੋਂ ਲਵਾਈ ਸੀ ਤੋਂ।
ਅੱਛਾ।
ਆਹ ਪੱਠ ਇਹਦੀ ਇੱਕ ਆਪਣੇ ਕੋਲੇ ਹਜੇ।
ਅੱਛਾ, ਇੱਕ ਹੀ ਆਈ ਆ ਬਾਈ।
ਹਾਂ, ਇੱਕ ਹੀ ਆ, ਬਾਕੀ ਇਹ ਤੋਂ ਹੁਣ ਲਵਾਵਾਂਗੇ ਬੱਕਰੀਆਂ ਆਪਾਂ ਇਹ ਤੋਂ।
ਠੀਕ ਹੈ ਠੀਕ ਹੈ। ਕੰਨ ਕੁੰਨ ਦੇਖ ਲਓ ਬਾਈ ਵਧੀਆ। ਇਹ ਅੱਛਾ, ਇਹ ਚ ਵੀ ਕੱਢ ਦਿੰਦਾ, ਡੱਬ ਕੱਢ ਦਿੰਦਾ ਹੈ, ਜਿਵੇਂ ਆਪ ਸਾਫ ਆ ਨਾਗਰਾ।
ਹਾਂ, ਡੱਬ, ਹਾਂ ਨਾ ਡੱਬ ਵੀ ਕੱਢ ਦਿੰਦਾ, ਬਾਕੀ ਇਹਦੀ ਮਾਂ ਦੇ ਡੱਬ ਸੀਗੇ।
ਅੱਛਾ, ਇਹਦੀ ਮਾਂ ਤੇ ਡੱਬ ਸੀ ਹੈ।
ਹਾਂ, ਤਾਂ ਕਰਕੇ ਨਹੀਂ ਵਿੱਚ ਸਾਫ ਨਾਗਰੀਆਂ ਵੀ ਸੂਗਾ ਇਹਦਾ, ਜਾਨੀ ਡੱਬਾਂ ਵਾਲੀਆਂ ਵੀ ਸੂਗਾ।
ਠੀਕ ਹੈ, ਡੱਬੇ ਵਾਲੀਆਂ ਵੀ ਸੂਗਾ।
ਹਾਂ
ਲੈ ਪੱਠਾਂ ਹੋਰ ਦਿਖਾ ਦੇ ਬਾਈ, ਬੱਕਰੀਆਂ ਦਾ ਆਪਾਂ ਹਰੇਕ ਵੀਡੀਓ 'ਚ ਹੀ ਦਿਖਾਉਂਦੇ ਆ ਤੇਰੀ ਹਨਾ। ਤੇ ਆਹ ਪੱਠ ਦੇਖ ਲਓ ਬਾਈ, ਇਹ ਕਿੰਨੇ ਟਾਈਮ ਦੀ ਹੋ ਗਈ ਸਫੀ?
ਹਾਂ, ਪੱਠ ਇੱਕ ਆ ਗਈ। ਇਹ ਹੋ ਗਈ ਹੂ ਯਾਰ ਮੈਨੂੰ ਤਾਂ ਸ਼ੱਕ ਆ 9-10 ਮਹੀਨਿਆਂ ਦੀ ਹੋਊ ਇਹ।
9-10 ਮਹੀਨੇ ਦੀ।
ਹਾਂ, ਇੰਨੀ ਕੁ ਤਾਂ ਹੋਊਗੀ।
ਅੱਛਾ।
ਪਰੇਟ
ਪਿੰਡੇ ਬਾਈ ਪਾਤਲੇ ਨੇ ਇਹਨਾਂ ਦੀਆਂ ਬੱਕਰੀਆਂ ਦੇ, ਤੇ ਵਧੀਆ ਨੇ ਬਾਈ ਲਵੇ, ਬਰੀਡ ਸਾਂਭੀ ਹੋਈ ਆ।
ਇੱਕ ਆਹ ਪੱਠ ਆ ਗਈ, ਇਹਦੀ ਉਮਰ ਵੀ ਉਨੀ ਹੋਈ ਆ।
ਇਹਦੀ ਵੀ ਉਨੀ ਆ। ਇਹ ਹਾਈਟ ਵੱਡੀ ਕਰ ਗਈ ਉਹ ਤੋਂ।
ਉਨੀ ਹੋਈ ਆ ਜੀ। ਹਾਂ, ਇਹ ਮਾੜੀ ਜਿਹੀ ਵੱਡੀ ਕਰ ਗਈ।
ਠੀਕ ਹੈ।
ਇੱਕ ਹੁਣ ਆਹ ਝੜੀ ਚ ਆ ਗਈਆਂ ਨਾ ਇਹ ਤਾਂ ਕਰਕੇ।
ਹਾਂ, ਮੀਂਹ ਕਰਕੇ।
ਹਾਂ, ਝੜੀ ਚ ਆ ਗਈਆਂ।
ਤੇ ਉੱਚੇ ਮੱਥੇ ਵਾਲੀਆਂ ਆਉਂਦੀਆਂ ਨੇ ਫਿਰ ਜ਼ਿਆਦਾਤਰ।
ਉੱਚੇ ਮੱਥੇ ਵਾਲੀਆਂ ਵੀ ਆ ਜਾਂਦੀਆਂ ਨੇ। ਹਾਂ, ਤੇ ਜਿਵੇਂ ਹੁਣ ਉੱਚੇ ਮੱਥੇ ਵਾਲੀਆਂ ਤਾਂ ਵੀ ਕੱਢੂਗਾ ਆਪਣਾ ਸਾਫ ਨਾਗਰਾ ਬੱਕਰਾ, ਇਹ ਕੱਢੂਗਾ ਲਾਜ਼ਮੀ।
ਅੱਛਾ, ਕੱਢੂਗਾ ਇਹ।
ਆਹ ਦੇ,
ਆਹ ਦੇਖ ਲਓ ਬਾਈ, ਉੱਚਾ ਮੱਥਾ ਇਹਦਾ। ਆਹ ਦੇਖੋ।
ਆਹ ਦੇ, ਇੰਨਾ ਥਾਂ ਉੱਚਾ ਗਾ।
ਪੱਠ ਚੰਗੀ ਆ ਬਾਈ।
ਪਿੱਛੇ ਨੂੰ ਹੋਰ
ਬਾਕੀ ਹੁਣ ਬੱਕਰੀਆਂ ਦਿਖਾ ਦਿੰਦੇ ਆ ਸਫੀ ਦੀਆਂ ਬਾਈ, ਤੇ ਜੇ ਕਿਸੇ ਨੇ ਲੈਣੀਆਂ ਹੋਈਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਤੇ ਆਹ ਆਪਾਂ ਨੇ ਪਹਿਲੀ ਝੋਲੀ ਦੇ ਰੱਖੇ ਹੋਏ ਨੇ ਆਪਣੇ।
ਪਹਿਲੀ ਝੋਲੀ ਦੇ।
ਇਹ ਪਹਿਲੀ ਝੋਲੀ ਦੇ ਨੇ, ਇਦੋਂ ਪਹਿਲਾਂ ਵਾਲੇ ਇਹ ਉਹਦੇ ਨੇਗੇ।
ਹਾਂ, ਇਹ ਕਿੰਨੇ ਕਿੰਨੇ ਦੰਦ ਹੋ ਗਏ?
ਇਹ ਦੋ ਦੋ ਦੰਦ ਹੋ ਗਏ ਵੀਰੇ।
ਦੋ ਦੋ ਦੰਦ।
ਹਾਂ, ਦੋ ਦੋ ਹੋ ਗਏ।
ਹਾਈਟ ਚੱਕ ਜਾਣਗੇ ਹੋਰ?
ਚੱਕ ਜਾਣਗੇ, ਚੱਕ ਜਾਣਗੇ, ਹੈਡ ਤਾਂ ਕਰ ਜਾਣਗੇ।
ਅੱਛਾ,
ਆ ਜਾ ਦੂਜਾ, ਆ ਲਿਆਈ ਉਹ ਬੱਕਰਾ ਫੜ ਕੇ ਉਹ ਦੂਜਾ।
ਇੱਕ ਕਾਲਾ ਤਾਂ ਵੇਚਣਾ ਇਹਨਾਂ ਚੋਂ ਨਾ। ਲੈ ਉਹ ਵੀ ਦਿਖਾ ਦੇ।
ਹਾਂ, ਉਹ ਵੀ ਦਿਖਾਉਂਦੇ ਆਪਾਂ।
ਉਹ ਹੁਣ ਕਰ ਲੈਣ ਗੱਲ ਹੈ ਨਾ, ਜਿਹਨੇ ਕਰਨੀ ਹੋਵੇ ਵੇਚਣਾ ਬਾਈ ਕਾਲਾ।
ਹਾਂ, ਆ ਲਿਆ ਉਰੇ, ਦੋਨੇ ਹੀ ਲਿਆ।
ਇੱਕ ਕਾਲਾ ਬੱਕਰਾ ਬਾਈ ਵੇਚਣਾਗਾ ਬਾਈ ਨੇ, ਦੋਨੇ ਲਿਆ।
ਆ ਦੇ ਹੁਣ ਆ ਵੀ ਦੋ ਦੰਦ ਹੀ ਆ ਹਜੇ। ਲੈ ਲੈ ਦੇਖ ਲੈ ਚਾਹੇ, ਲੈ ਹਜੇ ਦੋ ਆ।
ਆ ਵੀ ਦੋ ਦੰਦ ਹਨਾ। ਤੇ ਆਹ ਬੱਕਰਾ ਦਿਖਾ ਦੇ ਜਿਹੜਾ ਵੇਚਣਾ ਇੱਧਰ ਨੂੰ ਕਰਕੇ।
ਆਹ ਬਕਾਊ ਆ ਆਪਣਾ
ਆਹ ਬਈ ਕਾਲਾ ਬੱਕਰਾ ਦੇਖ ਲਓ ਯਾਰ, ਇਹ ਵੇਚਣਾ ਬਾਈ ਨੇ, ਸਫੀ ਨੇ।
ਇਹ ਵੀ। ਹਾਂ, ਇਹ ਵੀ ਦੋ ਦੰਦ ਆ।
ਦੋ ਦੰਦ ਆ। ਸਫੀ ਕਿੰਨੇ ਦਾ ਦੇ ਦੇਗਾ ਇਹ?
ਇਹ ਆਪਾਂ ਕੋਈ ਨਾ ਜਦੋਂ ਆਊ ਛੱਡ ਦਾਂਗੇ ਹਿਸਾਬ ਨਾਲ ਹੀ।
ਹਿਸਾਬ ਨਾਲ ਹੀ, ਬਾਹਲੇ ਰੁਪਈਏ ਨਾ ਮੰਗੀ ਫਿਰ।
ਹਾਂ, ਨਹੀਂ, ਬਾਹਲੇ ਨਹੀਂ ਮੰਗਦੇ।
ਠੀਕ ਹੈ। ਲੈ ਬੱਕਰਾ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਬਾਈ, ਇਹਨਾਂ ਦੇ ਉੱਲੇ ਖੜਾਗਾ।
ਹਾਂ, ਇਹਨਾਂ ਨੂੰ ਪਰੇ ਕਰ ਉਹਨੂੰ।
ਇਹਨਾਂ ਦੇ ਹਾਣ ਦੀ ਆ ਇਹ।
ਹਾਂ, ਇਹਨਾਂ ਦੇ ਹਾਣ ਦਾ ਹੀ ਆ ਵੀਰੇ, ਦੋ ਦੰਦ ਹੀ ਆ।
ਅੱਛਾ,
ਇਹ ਆਪਾਂ ਵੇਚ ਦਾਂਗੇ।
ਇਹ ਦੇ ਦੂ ਬਾਈ ਸਫੀ।
ਹਾਂ, ਬੱਕਰਾ ਵਧੀਆ, ਬੱਕਰੀ ਇਹਦੀ ਮਾਂ ਵੀ ਵਧੀਆ ਹੈਗੀ।
ਅੱਛਾ, ਇਹਦੀ ਮਾਂ ਹੈਗੀ ਉਰੇ?
ਨਾ ਘਰੇ ਆ, ਨਾਗਰੀ ਆ, ਡੱਬੀ ਨਾਗਰੀ ਆ ਉਹ ਵੀ।
ਘਰੇ। ਅੱਛਾ, ਉਰੇ ਸਾਰੇ ਨਹੀਂ ਜਾਂਦੇ। ਅੱਛਾ ਨਾ, ਇਹ ਕਾਲਾ ਆ ਗਿਆ ਹਨਾ।
ਇਹ ਜਾਣੀ ਕਾਲਾ ਆ ਗਿਆ। ਹਾਂ
ਤੇ ਬਈ ਆਹ ਬੱਕਰਾ ਦੇ ਦੂ ਸਫੀ, ਦੋ ਦੰਦ ਆ, ਭਾਅ ਨਾਲ ਹੀ ਦੇ ਦੂਗਾ ਵੀ ਕੋਈ ਚੱਕਰ ਨਾ ਮੰਨਿਓ। ਲਾ ਲਿਓ ਫੋਨ ਸਫੀ ਨੂੰ, ਨੰਬਰ ਆਪਣਾ ਦਿੱਤਾ ਹੋਇਆ ਸਕਰੀਨ ਤੇ।
ਹਾਂ, ਆ ਦੇ ਆ ਗੱਭਣਾ ਨੇ ਪੱਠਾਂ ਹੁਣ ਆਪਣੀਆਂ।
ਇਹ ਹੁਣ ਗੱਬਣਾ ਕਰਾਤੀਆਂ?
ਹਾਂ, ਇਹ ਸੂਣ ਵਾਲੀ ਆ।
ਕਿਹੜੇ ਤੋਂ ਕਰਾਈਆਂ ਨੇ ਇਹ?
ਇਹ ਆਪਣਾ ਘਰੇ ਆ ਜਿਹੜਾ ਬੱਕਰਾ, ਇਹ ਉਹ ਤੋਂ ਆ।
ਘਰੇ। ਬੱਕਰੀ ਦਿਖਾ ਥੱਲੋਂ।
ਕਰੋ ਕਰੋ।
ਅੱਛਾ, ਉਹ ਤੋਂ ਕਰਾਈ ਨੇ, ਘਰੇ ਆਇਆ ਬੱਕਰਾ। ਕਿੰਨੇ ਦੰਦ ਆ ਉਹ?
ਹਾਂ, ਵੱਡਾ ਬੱਕਰਾ ਉਹ 8 ਦੰਦ ਆ ਵੀਰੇ, ਉਹ 8 ਆ, ਉਹ ਵੱਡਾ ਬੱਕਰਾ।
ਅੱਛਾ, 8 ਦੰਦ। ਹਾਂ ਵੀ ਕਿੰਨੇ ਕਿੰਨੇ ਬੱਚੇ ਦਿੰਦੀਆਂ ਨੇ ਬਾਈ ਇਹ ਬੱਕਰੀਆਂ?
ਇਹ ਯਾਰ ਕੋਈ 2 ਦੇ ਦਿੰਦੀ ਆ, ਕੋਈ 1, ਕੋਈ 3 ਵੀ ਦੇ ਦਿੰਦੀ ਆ।
ਅੱਛਾ, ਐਂ ਦੇ ਦਿੰਦੇ।
ਐਂ ਹਾਂ,
ਠੀਕ ਹੈ। ਤੇ ਇੱਧਰ ਬਾਈ ਬੱਕਰੀਆਂ ਤੇ ਮਾਰਦੇ ਕੈਮਰਾ ਮਾੜਾ ਜਿਹਾ ਵੀ ਚੰਗੇ ਨੇ।
ਇਹ ਤਾਂ ਦਿਖਾਈਆਂ ਹੋਈਆਂ ਨੇ ਆਪਣੀਆਂ।
ਆਹ ਵੀ ਦੇਖ ਲਓ ਬਾਈ,
ਲੈ
ਆਪਾਂ ਬੱਕਰੀਆਂ ਦੀਆਂ ਦਿਖਾਉਣ ਨਹੀਂ ਰਹਿੰਦੇ ਸਫੀ ਬਾਈ ਦੀਆਂ।
ਹਾਂ, ਪਰੇ ਹਟਾ ਵੀ।
ਤੇ ਦੇਖ ਲਓ, ਇਹਦਾ ਮੂੰਹ ਦਿਖਾ।
ਆ ਲਿਆ ਪੱਟ ਜੀ
ਦੇਖੋ ਬਾਈ ਕੰਨ
ਖੜ ਜਾਓ।
ਜਾਬਰ ਤੇ ਬਾਬਰ ਬਲੱਡ ਲਾਈਨ ਦੀਆਂ ਹੈ।
ਹਾਂ, ਇਹ ਯਾਰ ਇਹ ਜਾਬਰ ਤੇ ਬਾਬਰ ਦੀਆਂ ਨੇ ਯਾਰ।
ਇਹਦੇ ਕੰਨ ਛੋਟੇ ਨੇ ਸ਼ਫੀ ਥੋੜੇ ਜਿਹੇ ਇਹਨਾਂ ਨਾਲੋਂ।
ਇਹ ਹਾਂ, ਇਹ ਵਿੱਚ ਕਿਸੇ ਦੇ ਛੋਟੇ ਆ ਜਾਂਦੇ ਹੁਣ, ਆਹ ਇਹਦੇ ਲੰਮੇ ਨੇ ਮਾੜੇ ਜੇ।
ਹਾਂ, ਇਹਦੇ ਲੰਮੇ ਨੇ ਨਾ, ਇੱਕ ਹੋਰ ਦੇ ਲੰਮੇ।
ਐ ਤੇ ਆਹ ਇਹਦੇ ਹੈਗੇ, ਇਹਦੇ ਪੂਰੇ ਹੀ ਨੇ।
ਹਾਂ, ਇਹਦੇ ਲੰਮੇ ਨੇ, ਸਾਫ ਨਾਗਰੀ।
ਇੱਧਰ ਨੂੰ ਕੱਢ ਰਹੇ ਆ, ਇਹਦੇ ਲੈ ਪੂਰੇ ਹੀ ਲੰਮੇ ਨੇ। ਇਹ ਵਿੱਚ ਆਇਆ ਕਿਸੇ ਦੇ ਛੋਟੇ ਹੁੰਦੇ ਆ, ਕਿਸੇ ਦੇ ਵੱਡੇ ਹੁੰਦੇ ਆ।
ਹਾਂ ਹਾਂ, ਠੀਕ ਆ। ਇਹਦਾ ਨਹੀਂ ਕੋਈ ਚੱਕਰ ਪੈਂਦਾ,
ਐ ਆ ਇਹ ਬਸ ਊਈਂ ਮਗਰ ਲੈ ਜਾਂਦੀਆਂ ਨੇ ਬੱਕਰੀਆਂ।
ਬੱਕਰੀਆਂ ਪਿਛੋਕੜ ਤੇ ਮਾਰਦੇ ਨੇ।
ਹਾਂ,
ਠੀਕ ਹੈ।
ਐ ਹੁਣ ਇਹਦੇ ਛੋਟੇ ਆ, ਇਹਦੇ ਛੋਟੇ ਆ ਗਏ।
ਹਾਂ, ਇਹਦੇ ਛੋਟੇ ਆ ਗਏ। ਆਹ ਚਿੱਟੀ ਨਾਗਰੀ ਜੀ ਵੀ ਹੈ ਨਾ।
ਹਾਂ, ਆ ਇਹ ਚਿੱਟੀ ਆ।
ਠੀਕ ਆ। ਹਾਈਟ ਬਾਈ ਸਾਰਿਆਂ ਦੀ ਚੰਗੀ ਆ। ਬਾਈ ਦੀਆਂ ਬੱਕਰੀਆਂ ਤੁਹਾਨੂੰ ਜਾਣਦੀ ਹੋ ਸਾਰੇ, ਤੇ ਦੱਸਣ ਦੀ ਲੋੜ ਹੀ ਨਹੀਂ।
ਹਾਂ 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 ਜੀ,
ਆਹ ਦੇਖ ਲਓ, ਪਤਲੀਆਂ ਨੇ ਨਾ ਬੱਕਰੀਆਂ ਬਾਈ।
ਹਾਂ ਹਾਂ, ਪਤਲੇ ਪਿੰਡੇ ਦੀਆਂ ਵੀਰੇ,
ਤੇ ਦੁੱਧ ਨੂੰ ਕਿਵੇਂ ਨੇ?
ਦੁੱਧ ਨੂੰ ਵਧੀਆ ਨੇ।
ਵਧੀਆ ਆ। ਹੁਣ ਮੀਂਹ ਜੇ ਕਰਕੇ ਹਟ ਗਈਆਂ ਕਿ ਦੇਈ ਜਾਂਦੀਆਂ ਨੇ ਹਜੇ?
ਹਾਂ, ਨਹੀਂ ਐਂ ਤਾਂ ਦਿੰਦੀਆਂ ਨੇ, ਜਾਣੀ ਹੁਣ ਫਰਕ ਪੈ ਗਿਆ, ਝੜੀਆਂ 'ਚ ਘਟ ਗਈਆਂ ਹੁਣ।
ਘਟ ਗਈਆਂ ਨਾ।
ਬਾਕੀ ਇਹ ਹੁਣ ਗੱਭਣਾ ਹੋ ਜਾਣਗੀਆਂ, ਹੁਣ ਆਸ ਲਾ ਕੇ ਇਹ ਦੀਵਾਲੀ ਤੇ ਛੱਟ ਜੀ ਮਾਰਨਗੀਆਂ ਆ ਝੜੀਆਂ ਤੋਂ ਬਾਅਦ, ਜਾਣੀ ਇੱਕ ਵਾਰੀ ਉੱਠਣਗੀਆਂ ਫੇਰ ਫੇਰ ਦਬ ਜਾਣਗੀਆਂ।
ਹਾਂ, ਅੱਛਾ,
ਵਾ ਫੇਰ ਤਾਂ ਇਹਨਾਂ ਨੇ ਦੀਵਾਲੀਓਂ ਬਾਅਦ ਹਟ ਹੀ ਜਾਣਾ ਵਾ।
ਫਿਰ ਤਾਂ ਹਟ ਜਾਣਗੀਆਂ। ਫਿਰ ਬਾਅਦ ਚੋਂ ਸੂਪੀਆਂ ਤੋਂ ਬਾਅਦ ਚੱਲਣਗੀਆਂ ਦੁੱਧ, ਫਿਰ ਦੇਈ ਜਾਣਗੀਆਂ ਸੂਣ ਤੱਕ।
ਫੇਰ ਹਾਂ ਲੋਹੜੀਓਂ ਬਾਅਦ। ਹਾਂ, ਫੇਰ ਤਾਂ ਹੁਣ ਦੁਬਾਰੇ ਤੂੰ ਲਾਲਾ ਸਾਹਿਬ ਵੀ ਇਹ ਲੋਹੜੀ ਮੌਕੇ ਸੂਣਗੀਆਂ, ਫੇਰ ਅੱਧ ਗੱਭਣਾ ਨਹੀਂ ਹੁੰਦੀਆਂ ਜਿੰਨਾ ਟਾਈਮ ਉਹ, ਉਹਨਾਂ ਟਾਈਮ ਇਹਨਾਂ ਨੇ ਦੀਵਾਲੀ ਤੱਕ ਦੁੱਧ ਦੇਈ ਜਾਣਾ, ਦੀਵਾਲੀ ਤੋਂ ਮਗਰੋਂ ਵੀ।
ਦੇਈ ਜਾਣਾ। ਠੀਕ ਹੈ।
ਹਾਂ ਆ,
ਤੇ ਠੀਕ ਆ ਸ਼ਫੀ ਬਾਈ, ਬਹੁਤ ਧੰਨਵਾਦ।
ਠੀਕ ਆ ਵੀਰੇ, ਠੀਕ।
ਤੇ ਬਾਈ ਦੀਆਂ ਬੱਕਰੀਆਂ ਬਾਈ ਦੇਖ ਲਓ ਤੁਸੀਂ, ਚੰਗੀਆਂ ਨੇ ਸਾਰੀਆਂ। ਇਹਦੀ ਹਾਈਟ ਜਾਂ ਵੱਧ ਆ ਨਾ ਮੈਨੂੰ ਲੱਗਦਾ।
ਇਹਦੀ ਹੋਊ 40 ਦੇ ਲਵੇ ਲਾਉਣੇ ਮੈਂ ਕਹਿੰਦਾ ਵੀਰੇ।
40 ਦੇ ਲਵੇ।
ਦੂਜੇ ਸੂਏ ਸੂਈ ਵੀ ਆ ਇਹ।
ਦੂਜੇ ਸੂਏ।
ਹਾਂ, ਇਹ ਦੂਜੇ ਆ ਵੀ ਦੂਜੇ ਆ।
ਠੀਕ ਹੈ। ਤੇ ਬੱਕਰੀ ਕਦੋਂ ਸੇਲ ਕਰਦਾ ਜੇ ਕਿਸੇ ਨੇ ਬੱਕਰੀ ਲੈਣੀ ਹੋਵੇ?
ਬੱਕਰੀਆਂ ਆਪਾਂ ਕਰਦੇ ਆ ਜਿਵੇਂ ਹੁਣ ਆਹ ਪੱਠਾਂ ਨੇ ਆਪਣੀਆਂ, ਇਹ ਹੁਣ ਗੱਭਣਾ ਹੋਣਗੀਆਂ ਜਦੋਂ ਇਹ ਸੂਪੀਆਂ ਲੋਹੜੀਆਂ ਬਾਅਦ, ਉਦੋਂ ਜਿਵੇਂ 5 ਸੂਪੀਆਂ 5 ਬੱਕਰੀਆਂ ਦੇ ਦਾਂਗੇ।
ਹਾਂ ਹਾਂ ਹਾਂ। ਜੇ ਕੋਈ ਵਿੱਚ ਇੱਕ ਅੱਧੀ ਮੰਗੇ ਬੰਦਾ
ਉਹ ਐਂ ਕਰ ਲੈਂਦੇ ਹੁੰਦੇ ਆ ਜੇ ਕੋਈ ਆ ਜਾਵੇ।
ਐ।
ਹਾਂ, ਉਹ ਵੀ ਦੇ ਦਿੰਦੇ ਆ, ਐ ਨਹੀਂ ਕੋਈ ਗੱਲ ਹੈਗੀ।
ਠੀਕ ਠੀਕ ਹੈ। ਵੀ ਪਰ ਉਹ ਨਹੀਂ ਹਨਾ,
ਜਾਣੀ ਆਪਾਂ 15-16 ਹੀ ਬੱਕਰੀਆਂ ਰੱਖਦੇ ਆ, ਬਾਹਲੀਆਂ ਨਹੀਂ ਰੱਖਦੇ ਨਾ ਆਪਾਂ ਕਦੇ ਮੁੱਲ ਲਈ ਆ।
ਬਾਹਲੀਆਂ ਰੱਖਦੇ ਆ। ਠੀਕ, ਪੱਠਾਂ ਤਿਆਰ ਕਰਕੇ ਫੇਰ ਬੱਕਰੀਆਂ ਵੇਚਦਾ।
ਹਾਂ, ਫੇਰ ਬੱਕਰੀਆਂ ਵੇਚਣੀਆਂ ਨੇ ਜਦੋਂ ਆਪਣੀਆਂ ਆਪਦੀਆਂ ਪੱਠਾਂ ਤਿਆਰ ਹੋ ਗਈਆਂ।
ਠੀਕ ਆ ਬਾਈ। ਲਓ, ਤੁਹਾਡਾ ਲਾਂਭਾ ਸੀਗਾ ਵੀ ਸਫੀ ਦਾ ਨੰਬਰ ਨਹੀਂ ਹੈਗਾ ਵੀਡੀਓ ਤੇ, ਤਾਂ ਵੀਡੀਓ ਤੇ ਆਪਾਂ ਨੰਬਰ ਦੇਤਾ ਸਫੀ ਦਾ, ਤਾਂ ਬਾਈ ਨਾਲ ਗੱਲ ਕਰ ਲਿਓ। ਤੇ ਧੰਨਵਾਦ ਸਫੀ ਬਾਈ।
ਠੀਕ ਆ ਵੀਰੇ।
ਠੀਕ ਹੈ।